ਕਿੱਦਾਂ ਕੱਲੀ ਕੱਲੀ ਜੂਸ ਪੀ ਜਾਨੀ ਆ, ਕਿਸੇ ਹੋਰ ਨੂੰ ਵੀ ਪੁੱਛ ਲੈ।
ਤੁਸੀਂ ਤੁਸੀਂ ਵੀ ਪੀਓ, ਇੱਕ ਗਲਾਸ ਹੋਰ ਬਣਾ ਦੇ ਭਰਾਵਾ। ਪਹਿਲੇ ਇਹ ਦੱਸੋ, ਘਰੇ ਮਾਹੌਲ ਕਿੱਦਾਂ ਹੁਣ ਤੁਹਾਡੇ? ਸਭ ਕੁਝ ਠੀਕ ਹੋ ਗਿਆ ਕਿ ਰੌਲਾ ਚੱਲੀ ਜਾਂਦਾ ਹਲੇ?
ਰੋਲਾ? ਕਾਹਦਾ ਰੋਲਾ? ਸਾਡੇ ਤਾਂ ਸਭ ਕੁਝ ਠੀਕ ਆ।
ਲੈ ਭਾਬੀ, ਮੇਰੇ ਤੋਂ ਕਾਹਦਾ ਲੁਕੋ, ਮੈਨੂੰ ਤਾਂ ਤੁਹਾਡੇ ਘਰ ਦੀ ਇੱਕ ਇੱਕ ਗੱਲ ਦਾ ਪਤਾ ਹੈ, ਮੈਨੂੰ ਕੀ ਸਾਰੇ ਮਹੱਲੇ ਨੂੰ ਪਤਾ। ਤਾਈਆਂ ਕੋਲੋਂ ਢਿੱਡ ਲੁਕਦੇ ਆ? ਕੀ ਸੋਚਣ ਲੱਗ ਗਏ? ਐਵੇਂ ਡਰਾਮੇ ਨਾ ਕਰੋ, ਤੁਹਾਡੇ ਮੀਆਂ ਬੀਬੀ ਦੀ ਲੜਾਈ ਨੇ ਤਾਂ ਸਾਰੇ ਮਹੱਲੇ 'ਚ ਚੁੰਝ ਚਰਚਾ ਕਰਵਾਈ ਪਈ ਹੈ।
ਸਾਡੀ ਤਾਂ ਮੀਆਂ ਬੀਵੀ ਦੀ ਕੋਈ ਲੜਾਈ ਨਹੀਂ ਹੈਗੀ। ਵੈਸੇ ਤੁਹਾਨੂੰ ਦੱਸਿਆ ਕਿਹਨੇ ਆ?
ਲੈ ਦੱਸਣ ਵਾਲੇ ਤਾਂ ਬਥੇਰੇ ਹੁੰਦੇ ਆ। ਉਹ ਜੂਸ ਤਾਂ ਪੀ ਲੋ।
ਪਲਾ ਤਾਂ ਦਿੱਤਾ, ਹੋਰ ਕਿੰਨਾ ਕੁ ਪਲਾਉਣਾ ਜੂਸ?
ਆ ਦੇਖ ਲੈ, ਭਲਾਈ ਦਾ ਜਮੀ ਜ਼ਮਾਨਾ ਨਹੀਂ ਹੈਗਾ। ਚੱਲ ਹੁਣ ਆ ਦੋਨੋਂ ਜੂਸ ਦੇ ਗਲਾਸ ਮੈਨੂੰ ਇਹ ਪਿਲਾ ਦੇ ਤੂੰ।
ਲੜਾਈ ਸਾਡੀ ਦੋਨਾਂ ਦੀ, ਇਹ ਚੌਥੇ ਥਾਂ ਕਿੱਦਾਂ ਪਹੁੰਚ ਗਈ?
ਇਹ ਹਲੜ ਹਲੜ ਕਰਦੀ ਗਈ ਸੀ, ਇਹ ਖੋਟੀ ਚਾਨੀ ਵਾਂਗੂ ਵਾਪਸ ਮੁੜ ਆਈ, ਨਾਲੇ ਊਂ ਭੁੱਸਰੀ ਪਈ ਆ। ਇਹਨੂੰ ਕੀ ਹੋ ਗਿਆ?
ਨਾ ਕੋਈ ਗੱਲ ਤੁਹਾਡੇ ਢਿੱਡ 'ਚ ਹਜਮ ਨਹੀਂ ਹੁੰਦੀ? ਤੁਹਾਨੂੰ ਢੰਡੋਰਾ ਪਿੱਟਣ ਦੀ ਕੀ ਲੋੜ ਸੀ?
ਨਾ ਕੀ ਢੰਡੋਰਾ ਪਿੱਟ ਲਿਆ ਮੈਂ? ਕਿਵੇਂ ਐਵੇਂ ਭੱਖੀ ਜੀ ਆ ਗਈ ਬਾਹਰੋਂ।
ਨਾ ਸਵੇਰੇ ਆਪਣੀ ਕਿੱਡੀ ਕੁ ਵੱਡੀ ਗੱਲ ਹੋ ਗਈ ਸੀ ਜਿਹੜਾ ਤੁਹਾਨੂੰ ਐ ਰੋਲਾ ਪਾਉਣ ਦੀ ਲੋੜ ਪੈ ਗਈ? ਹਾਏ ਹਾਏ, ਇਹਨੇ ਲੱਗ ਦੁਖੀ ਕੀਤਾ ਪਿਆ।
ਲੱਗਦਾ ਇਹਦੀ ਕੋਇਲ ਹੀ ਖਰਾਬ ਹੋ ਗਈ। ਇਹਨਾਂ ਨਿੱਤ ਹਰੋਜ਼ ਦਾ ਟਾਂਟਾ ਪਕਾਉਣਾ ਹੀ ਪੈਣਾ ਹੁਣ ਤਾਂ।
ਮੈਨੂੰ ਲੱਗਦਾ ਨਾ ਇਹਦਾ ਡਿਸਪਲੇ ਉੱਡ ਗਿਆ, ਪਰ ਮੈਨੂੰ ਕਿੰਨੇ ਸਾਲ ਹੋ ਗਏ ਇਹਦੇ ਨਾਲ ਜਗਦੀ ਨੂੰ।
ਨਾ ਕੀ ਗੱਲ, ਕਮਲੀ ਹੋ ਗਈ? ਐਵੇਂ ਕੱਲੀ ਗੱਲਾਂ ਮਾਰੀ ਜਾਨੀ ਆ।
ਕਮਲੀ ਹੋਈ ਨਹੀਂ ਹਾਲੇ ਤੱਕ, ਪਰ ਕਮਲੀ ਹੋ ਜਾਊਂਗੀ ਜ਼ਰੂਰ। ਔਰ ਕਰਨਾ ਵੀ ਕਿਹਨੇ ਆ? ਐਨੇ। ਇੰਨੇ ਸਾਲ ਹੋ ਗਏ ਮੈਨੂੰ ਇਹਦੇ ਨਾਲ ਜਗਦੀ ਨੂੰ। ਨਾ ਤੁਸੀਂ ਇੱਕ ਮੈਨੂੰ ਇਹ ਓਵਨ ਨਹੀਂ ਚੇਂਜ ਕਰਕੇ ਦਿੱਤਾ ਹੈਗਾ।
ਤੂੰ ਵਿੱਚ ਹੁਣ ਆਪਦਾ ਕੋਈ ਨਵਾਂ ਰੱਫੜ ਨਾ ਪਾ ਕੇ ਬਹਿ ਜੀ। ਉਧਰ ਮੈਂ ਸਕੂਟਰ ਤੋਂ ਅੱਕਿਆ ਪਿਆ, ਪਹਿਲਾਂ ਮੈਂ ਸਕੂਟਰ ਲੈ ਲਵਾਂ, ਉਦੋਂ ਬਾਅਦ ਆਪਾਂ ਦੇਖਾਂਗੇ ਇਹ ਕਿੱਦਾਂ।
ਉਹ ਬਾਬਾ, ਸਕੂਟਰ ਤਾਂ ਹੱਲੇ ਚੱਲਦਾ ਕੰਮ, ਪਰ ਮੇਰਾ ਇਹਦੇ ਬਿਨਾ ਕੰਮ ਗੁਜ਼ਾਰਾ ਨਹੀਂ ਹੈਗਾ। ਪਲੀਜ਼ ਮੈਨੂੰ ਪਹਿਲਾਂ ਤੁਸੀਂ ਆਹ ਲੈ ਦਿਓ।
ਲੈ ਦੱਸ, ਹੱਦ ਹੋ ਗਈ। ਜਦੋਂ ਕੋਈ ਮੈਂ ਚੀਜ਼ ਲੈਣ ਨੂੰ ਕਹਿਣਾ, ਤੂੰ ਪਹਿਲਾਂ ਆਪਦੀ ਮੂਹਰੇ ਕੋਈ ਹੋਰ ਨਵਾਂ ਹੀ ਫਾਨਾ ਜਿਹਾ ਫਸਾ ਕੇ ਬਹਿ ਜਾਂਦੀ ਆ ਤੂੰ।
ਤੁਸੀਂ ਤਾਂ ਸਕੂਟਰ ਇਸ ਸਾਲ ਕਿਹਾ, ਮੈਨੂੰ ਕਿੰਨੇ ਸਾਲ ਹੋ ਗਏ ਤੁਹਾਨੂੰ ਕਹਿੰਦੀ ਨੂੰ ਵੀ ਇਹਨੂੰ ਚੇਂਜ ਕਰ ਦਿਓ, ਚੇਂਜ ਕਰ ਦਿਓ। ਆ ਤੀਜੇ ਕੁ ਦਿਨ ਪਤਾ ਨਹੀਂ ਇਹਨੂੰ ਕੀ ਹੋ ਜਾਂਦਾ। ਇੰਨੇ ਪੈਸੇ ਇਹਨੂੰ ਠੀਕ ਕਰਾਉਣ ਤੇ ਲੱਗ ਗਏ ਨੇ। ਜੇ ਤੁਸੀਂ ਠੀਕ ਨਾ ਕਰਾਉਂਦੇ, ਉਹੀ ਪੈਸੇ ਸੇਵ ਕਰਕੇ ਮੈਨੂੰ ਇੱਕ ਨਵਾਂ ਮਾਈਕਰੋ ਲੈ ਦਿੰਦੇ ਤੁਸੀਂ।
ਤੂੰ ਮੈਨੂੰ ਇਹ ਦੱਸ ਪਹਿਲਾਂ, ਘਰ ਦੇ ਲਈ ਜ਼ਰੂਰੀ ਸਕੂਟਰ ਹੈ ਜਾਂ ਓਵਨ ਹੈ?
ਮੁੱਕ ਦੀ ਗੱਲ ਤਾਂ ਇਹ ਆ ਵੀ ਓਵਨ ਜ਼ਰੂਰੀ ਆ।
ਅੱਛਾ, ਉਹ ਪਰ ਮੈਂ ਤਾਂ ਡਿੰਪੀ ਨਾਲ ਕੋਈ ਗੱਲ ਕੀਤੀ ਹੋਈ ਨਹੀਂ ਹੈਗੀ ਮੇਰੀ ਤਾਂ।
ਅੱਜ ਦਾ ਕਰਦੀ ਆ ਤੇਰੇ ਨਾਲ ਵੀ ਇਹ ਸਕੂਟਰ ਨਾ ਲਵੇ, ਮੈਂ ਓਵਨ ਲੈ ਲਾਂ। ਤੂੰ ਇਹਦੀ ਨਾ ਸੁਣ, ਇਹਨੂੰ ਨਾ ਇੰਨਾ ਸਿਰ ਚੜਾ, ਤੂੰ ਆਪਦੀ ਮਰਜ਼ੀ ਕਰ, ਚੁੱਪ ਕਰਕੇ ਤੂੰ ਆਪਦਾ ਸਕੂਟਰ ਹੀ ਨਵਾਂ ਲੈ ਲਾ, ਜਿਹਦੇ ਹਰ ਵਕਤ ਲੋੜ ਆ, ਕੰਮ ਧੰਦੀ ਜਾਣਾ ਸਾਰੇ ਪਾਸੇ।
ਚਲ ਦੇਖਦਾ ਜਿੱਦਾਂ ਹੋਊਗਾ, ਜੇ ਮੈਨੇ ਪਤਾ। ਬੇਬੇ ਆ ਜਾ, ਆ ਬੈਠ ਮਾੜਾ ਜਿਹਾ। ਨਾ ਕੀ ਤੂੰ ਐਵੇਂ ਨਵਾਂ ਹੀ ਰੱਫੜ ਜਿਹਾ ਪਾਤਾ? ਮੈਂ ਤਾਂ ਤੇਰੇ ਕੋਲੇ ਸਰਸਰੀ ਗੱਲ ਕੀਤੀ ਸੀ ਵੀ ਸਾਡਾ ਦੋਨਾਂ ਦਾ ਐਵੇਂ ਨਿੱਕੀ ਜਿਹੀ ਗੱਲ ਤੇ ਛੋਟਾ ਜਿਹਾ ਬੋਲ ਬੁਲਾਰਾ ਹੋ ਗਿਆ, ਤੂੰ ਚੱਕ ਕੇ ਡਿੰਪੀ ਨੂੰ ਦੱਸਤਾ, ਉਹਨੇ ਸਾਰੇ ਮਹੱਲੇ ਚ ਰੌਲਾ ਪਾਤਾ, ਦੱਸ।
ਹਾਏ ਹਾਏ, ਮੈਂ ਤਾਂ ਡਿੰਪੀ ਨੂੰ ਦੱਸਿਆ ਨਹੀਂ, ਮੈਂ ਤਾਂ ਕੋਈ ਗੱਲ ਹੀ ਨਹੀਂ ਹੋਈ, ਡਿੰਪੀ ਤਾਂ ਮੈਨੂੰ ਮਿਲੀ ਨਹੀਂ। ਮੈਂ ਤਾਂ ਆ ਮੈਂ ਤਾਂ ਠੀਕ ਹੀ ਆ, ਮੈਨੂੰ ਤੂੰ ਕੀ ਪੁੱਛਦੀ ਆ? ਆ ਨਿੱਤ ਦਾ ਕਜੀਆ ਕਲੇਸ਼ ਆ ਇਹਨਾਂ ਦਾ। ਦੇਖ ਹੁਣ ਤੂੰ ਵੀ ਬਚਤ ਕਰਦੀ ਆ, ਮੈਂ ਵੀ ਬਚਤ ਕਰਦੀ ਆ ਜਿੰਨੀ ਕੁ ਹੁੰਦੀ ਆ, ਹਰ ਜਨਾਨੀ ਕਰਦੀ ਆ, ਪਰ ਇਹ ਭੋਰਾ ਨਹੀਂ ਸੋਚਦੀ ਘਰ ਪਿੱਛੇ। ਹੁਣ ਤੂੰ ਕੀ ਪੁੱਛਦੀ ਆ? ਹੁਣ ਦੇਖ ਲੈ ਕਾਟ ਵਾਂਗੂ ਲੜਦੇ ਨੇ, ਕਿਸੇ ਗੱਲ ਦਾ ਇਹਨਾਂ ਨੂੰ ਫਿਕਰ ਨਹੀਂ, ਇੱਕ ਲੜਨ ਦਾ ਹੀ ਫਿਕਰ ਆ ਦੋਹਾਂ ਨੂੰ, ਘੱਟ ਕੋਈ ਵੀ ਨਹੀਂ। ਜੇ ਮੈਂ ਕਹਾਂ ਕਰਮਾ ਘੱਟ ਆ, ਉਹ ਵੀ ਮੂੰਹ ਤੇ ਮੱਖੀ ਨਹੀਂ ਬੈਠਣ ਦਿੰਦਾ, ਘੱਟ ਉਹ ਵੀ ਨਹੀਂ ਹੈਗੀ। ਦੱਸ ਇਹਨੇ ਓਵਨ ਤੋਂ ਕੀ ਕਰਾਉਣਾ? ਕਹਿੰਦੀ ਮੈਨੂੰ ਓਵਨ ਲੈ ਕੇ ਦੇ। ਉਹਨੇ ਕਹਿਤਾ ਮਾੜਾ ਜਿਹਾ ਵੀ ਓਵਨ ਨਹੀਂ ਲੈਣਾ, ਸਕੂਟਰ ਲੈਣਾ, ਬੋਲਣ ਲੱਗ ਗਏ, ਉਹਨੇ ਹੱਥ ਆਏ ਚੱਕਿਆ ਹੀ ਆ, ਦੇ ਲੈ ਇਹੋ ਜਿਹਾ ਚੀਕ ਚਿਹਾੜਾ ਪਾਇਆ ਨਾ ਉਹਨੇ, ਤੂੰ ਪੁੱਛ ਨਾ ਵੀ ਬਾਹਰ ਤੱਕ ਸੁਣਦੀ ਸੀ ਵੀ ਮੈਨੂੰ ਕੁੱਟਿਆ ਕੁੱਟਿਆ, ਹਾਏ ਮੈਨੂੰ ਮਾਰਤਾ, ਹਾਏ ਮੈਂ ਮਰ ਗਈ, ਹਾਏ ਮੈਂ ਖੱਪ ਗਈ।
ਆ ਜਾ, ਆ ਜਾ ਬੇਟੀ, ਬੈਠ ਇੱਥੇ।
ਹਾਂ ਵੀਰੇ, ਇਹੋ ਜਿਹੀ ਕੀ ਐਮਰਜੈਂਸੀ ਹੋ ਗਈ ਜਿਹੜਾ ਤੁਸੀਂ ਮੈਨੂੰ ਬੁਲਾ ਲਿਆ?
ਐਮਰਜੈਂਸੀ ਸਮਝ ਆ, ਤੇਰੀ ਮਾੜੀ ਜੀ ਚੁਗਲੀ ਨੇ ਘਰ ਚ ਕਲੇਸ਼ ਪਾ ਕੇ ਧਰਤਾ। ਨਾ ਇਹ ਜਿਹਾ ਬੇਬੇ ਨੇ ਤੈਨੂੰ ਕੀ ਕਹਿਤਾ ਸੀਗਾ ਜਿਹੜਾ ਤੈਨੂੰ ਸਾਰੇ ਪਾਸੇ ਦੱਸਣਾ ਪੈ ਗਿਆ?
ਨਾ ਵੀਰੇ, ਆ ਕਿਹੋ ਜਿਹੀ ਗੱਲ ਕਰਤੀ ਤੂੰ? ਮੈਂ ਕਿਹੜੀ ਗੱਲ ਦੀ ਚੁਗਲੀ ਕਰਨੀ ਆ? ਤੂੰ ਤਾਂ ਮੈਨੂੰ ਘਰੇ ਬੁਲਾ ਕੇ ਬੇਇੱਜ਼ਤੀ ਕਰਦਾ ਆ।
ਰਹਿਣ ਦੇ, ਤੂੰ ਟਕੀ ਰਹਿ ਗੁੱਡੀ, ਤੇਰੇ ਤੋਂ ਬਿਨਾਂ ਨਾ ਗੱਲ ਕਿਤੇ ਹੋਰ ਅੱਗੇ ਜਾ ਵੀ ਨਹੀਂ ਸਕਦੀ ਹੈਗੀ। ਇਹਨਾਂ ਨੇ ਨਹੀਂ ਕੀਤੀ, ਮੰਮੀ ਨੇ ਨਹੀਂ ਕੀਤੀ, ਤੂੰ ਹੀ ਕੀਤੀ ਹੋਊਗੀ ਡਿੰਪੀ ਕੋਲੇ ਗੱਲ, ਕਿਉਂਕਿ ਡਿੰਪੀ ਤਾਂ ਤੇਰੀ ਖਾਸ ਹੀ ਬਹੁਤ ਆ।
ਚੱਲ ਮੰਮੀ, ਹੁਣ ਤੂੰ ਨਾ ਆਪਣੀ ਟੈਨਸ਼ਨ ਲੈ ਕੇ ਬੀਪੀ ਵਧਾ ਲਈ, ਤੇਰੀ ਸਿਹਤ ਪਹਿਲਾਂ ਹੀ ਨਹੀਂ ਠੀਕ ਰਹਿੰਦੀ ਹੈਗੀ।
ਕੀ ਹੋ ਗਿਆ ਭੈਣੇ?
ਹੋਣਾ ਕੀ ਆ, ਸੱਤਾਂ ਚੁੱਲ੍ਹਿਆਂ ਦੀ ਸਵਾਹ ਆ। ਜਦੋਂ ਦੀ ਮੇਰੀ ਭਰਜਾਈ ਘਰ ਚ ਆਈ ਆ ਨਾ, ਬਸ ਮੇਰੀ ਮਾਂ ਦਾ ਜੀਣਾ ਦੁੱਭਰ ਕੀਤਾ ਪਿਆ, ਜੂਨ ਨਰਕ ਕਰੀ ਪਈ ਆ ਉਸ ਜਨਾਨੀ ਨੇ।
ਹੁਣ ਕਾਹਦਾ ਰੌਲਾ ਪੈ ਗਿਆ? ਦੇਖਣ ਨੂੰ ਤਾਂ ਉਹ ਬੜੀ ਭੋਲੀ ਜੀ ਲੱਗਦੀ ਆ।
ਭੋਲੀ ਕਾਹਦੀ? ਭੋਲੀ ਤਾਂ ਉਹ ਦੇਖਣ ਨੂੰ ਹੀ ਲੱਗਦੀ ਆ, ਇੱਕ ਨੰਬਰ ਦੀ ਮੀਸਣੀ ਆ ਪੂਰੀ ਸਿਰੇ ਦੀ। ਦੇਖਣ ਨੂੰ ਤਾਂ ਐ ਸਾਨੂੰ ਵੀ ਲੱਗਦੀ ਸੀ ਵੀ ਪਤਾ ਨਹੀਂ ਬੜੀ ਸਾਊ ਕੁੜੀ ਆ, ਬੜੀ ਸਾਊ ਕੁੜੀ ਆ, ਪਰ ਉਹਦੇ ਮੂੰਹ 'ਚ ਤਾਂ ਐਡੀ ਜ਼ਬਾਨ ਲੱਗੀ ਹੋਈ ਆ, ਉਹ ਤਾਂ ਮਾੜਾ ਜਿਹਾ ਨਹੀਂ ਕਹਾਉਂਦੀ। ਕਹਿ ਕੀ ਦੇਵਾਂਗੇ ਉਹਨੂੰ, ਮਾੜਾ ਜਿਹਾ ਬੁੱਲ ਹਿਲਾਉਣ ਦੀ ਦੇਰ ਆ, ਮੈਂ ਕਹਿੰਦੀ ਆ ਬੁੜੀਆਂ ਵਾਂਗੂ ਸ਼ੁਰੂ ਹੋ ਜਾਂਦੀ ਆ, ਜਿੱਥੇ ਖੜੀ ਉੱਥੇ ਹੀ ਬੁੜ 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 ਬੁੜ। ਮੇਰੇ ਵੀਰੇ ਨੇ ਉਹਨੂੰ ਸਮਝਾਉਣ ਦੇ ਚੱਕਰ 'ਚ ਇੱਕ ਧਰਕੀ ਦਿੱਤੀ, ਉਹਨੇ ਤਾਂ ਇੰਨਾ ਕੁੱਤ ਕਲੇਸ਼ ਪਾਇਆ ਇੰਨਾ ਜਲੂਸ ਕੱਢਿਆ, ਰੌਲਾ ਪਾਇਆ, ਮੈਂ ਕਹਿੰਦੀ ਹਾਂ ਪੁੱਛ ਨਾ ਕਹੇ ਮੈਂ ਤਾਂ ਹੁਣੇ ਹੀ ਪੇਕੇ ਜਾਣਾ। ਇੰਨਾ ਰੋਣਾ ਧੋਣਾ ਕੀਤਾ ਉਹਨੇ। ਮੇਰੀ ਮਾਂ ਨੂੰ ਤਾਂ ਉਹ ਚੁੱਪ ਕਰੇ ਨੀ ਉਹਨੇ ਟਿਕਣ ਦਿੰਦੀ। ਮੇਰੀ ਮਾਂ ਨੇ ਤਾਂ ਇੰਨੇ ਹੱਥ ਬੰਨੇ, ਮਿੰਨਤਾਂ ਕਰੀਆਂ ਵੀ ਤੂੰ ਨਾ ਕਰ ਇਹੋ ਜਿਹਾ ਕੁਛ, ਕੋਈ ਨੀ ਚੁੱਪ ਕਰਕੇ ਕਰ ਲੂ ਜਿਹੜਾ ਕੁਛ ਆਪਦਾ ਹੈਗਾ ਆ। ਮੇਰੀ ਮਾਂ ਨੇ ਤਾਂ ਉਹਨੂੰ ਸਮਝਾਉਂਦੀ ਨੇ ਆਪਦੀ ਚੁੰਨੀ ਤੱਕ ਉਹਦੇ ਪੈਰਾਂ 'ਚ ਧਰਤੀ, ਪਰ ਉਹ ਕਿੱਥੇ ਸਮਝਦੀ ਆ। ਫਿਰ ਹਾਰ ਕੇ ਮਾਂ ਨੇ ਤਾਂ ਆਪਦੇ ਹੀ ਪੁੱਤ ਨੂੰ ਸਮਝਾਇਆ ਵੀ ਕੋਈ ਨੀ, ਜੇ ਇਹ ਨੀ ਸਮਝਦੀ ਤੂੰ ਹੀ ਸਮਝ ਜਾ, ਜਿਵੇਂ ਕਹਿੰਦੀ ਆ ਉਵੇਂ ਕਰ ਲਾ। ਉਹ ਮੰਨਣ ਵਾਲੀ ਜਿਣਸ ਕਿੱਥੇ ਆ?
ਪਰ ਇੰਨਾ ਰੋਲਾ ਕਿਹੜੀ ਗੱਲ ਤੋਂ?
ਭੈਣੇ, ਮਸਲਾ ਸਾਰਾ ਮੋਟਰਸਾਈਕਲ ਤੋਂ ਸ਼ੁਰੂ ਹੋ ਗਿਆ। ਮੇਰੇ ਭਰਾ ਨੇ ਮਾੜੇ ਜਿਹੇ ਬੁੱਲ ਕੀ ਹਿਲਾਤਾ ਵੀ ਮੈਂ ਤਾਂ ਮੋਟਰਸਾਈਕਲ ਲੈਣਾ ਆ। ਉਹ ਤਾਂ ਜਦੋਂ ਹੀ ਬੱਸ ਸ਼ੁਰੂ ਹੋ ਗਈ, ਮੈਨੂੰ ਤਾਂ ਓਵਨ ਲੈ ਕੇ ਦਿਓ, ਮੈਂ ਤਾਂ ਤਾਂ ਹੀ ਮੋਟਰਸਾਈਕਲ ਦਾ ਟਾਇਰ ਘਰੇ ਪੈਣ ਦਊਂਗੀ, ਖੜੇ ਪੈਰ ਹੋਣੇ ਚਾਹੀਦਾ ਨਾ। ਗੈਸ ਚੁੱਲ੍ਹੇ ਤੇ ਕੀ ਉਹ ਤੋਂ ਕੰਮ ਨਹੀਂ ਹੁੰਦਾ? ਅੱਗੇ ਕੀ ਓਵਨਾਂ 'ਚ ਹੀ ਕੰਮ ਕਰਦੇ ਸੀ।
ਚੱਲ ਕੋਈ ਨਾ ਭੈਣੇ, ਤੂੰ ਵੀ ਹੌਸਲਾ ਰੱਖੀ ਤੇ ਆਪਣੀ ਮੰਮੀ ਨੂੰ ਵੀ ਹੌਸਲਾ ਦੇਈਂ, ਠੀਕ ਹੈ?
ਜੋ ਹੋ ਗਿਆ ਸੋ ਹੋ ਗਿਆ, ਬਸ ਕਰੋ ਹੁਣ ਹੁਣ ਗੱਲ ਤੇ ਮਿੱਟੀ ਪਾਓ। ਆਪਾਂ ਵੀ ਤਾਂ ਸਾਰੇ ਜਾਣੇ ਨੇ ਡਿੰਪੀ ਡਿੰਪੀ ਲਾਈ ਹੋਈ ਆ, ਕਿ ਕੱਲੀ ਗਲਤੀ ਡਿੰਪੀ ਦੀ ਆ, ਆਪਣੀ ਕਿਸੇ ਦੀ ਕੋਈ ਵੀ ਨਹੀਂ। ਪਹਿਲੀ ਗਲਤੀ ਤਾਂ ਤੁਹਾਡੀ ਆ, ਜਦੋਂ ਗੱਲ ਆਪਣੀ ਦੋਨਾਂ ਦੀ ਸੀ ਤਾਂ ਆਪਣੇ ਦੋਨਾਂ 'ਚ ਨਿਬੜਨੀ ਚਾਹੀਦੀ ਸੀਗੀ, ਆ ਤੀਜੇ ਬੰਦੇ ਕੋਲ ਕਿਉਂ ਪਹੁੰਚੀ? ਤੁਹਾਨੂੰ ਇਹ ਤਾਂ ਪਤਾ ਹੈ ਨਾ ਵੀ ਗੱਲ ਦਾ ਰੂਪ ਹੋਰ ਦਾ ਹੋਰ ਬਦਲ ਕੇ ਅੱਗੇ ਚਲਾ ਜਾਂਦਾ ਆ। ਜੇ ਤੁਸੀਂ ਗੱਲ ਇਹੀ ਮੰਮੀ ਦੇ ਨਾਲ ਨਾ ਕਰਦੇ ਤਾਂ ਗੱਲ ਦਾ ਇੰਨਾ ਵਾਧਾ ਹੀ ਨਹੀਂ ਸੀ ਵਧਣਾ। ਨਾਲੇ ਜੇ ਲੜਾਈ ਹੋਈ ਸੀ ਤਾਂ ਆਪਣੀ ਦੋਨਾਂ ਦੀ ਹੋਈ ਸੀ ਤੇ ਨਜਿੱਠਣੀ ਵੀ ਤਾਂ ਆਪਾਂ ਦੋਨਾਂ ਨੇ ਸੀ।
ਆਹੋ, ਉਹ ਮੈਂ ਤਾਂ ਭੁੱਲ ਹੀ ਗਿਆ ਸੀ ਵੀ ਕੰਧਾਂ ਦੇ ਵੀ ਕੰਨ ਹੁੰਦੇ ਆ। ਗੱਲ ਇੱਕ ਦੂਜੇ ਤੋਂ ਪਹੁੰਚਦੀ ਪਹੁੰਚਦੀ ਹੋਰ ਤੇ ਹੋਰ ਹੀ ਕੁਝ ਬਣ ਜਾਂਦੀ ਆ। ਨਾ ਬੇਬੇ, ਮੈਂ ਤਾਂ ਮਾਂ ਸਮਝ ਕੇ ਤੇਰੇ ਨਾਲ ਆਮ ਜੀ ਗੱਲ ਕੀਤੀ ਸੀਗੀ, ਤੂੰ ਚੱਕ ਕੇ ਅੱਗੇ ਪਹੁੰਚਾਤੀ, ਉੱਥੋਂ ਅੱਗੇ ਅੱਗੇ ਪਹੁੰਚਦੀ ਪਹੁੰਚਦੀ ਫੇਰ ਘੁੰਮ ਕੇ ਆ ਗਈ ਨਾ। ਨਿਕਲਿਆ ਕੀ ਆ? ਅਸਲੀ ਗੱਲ ਦਾ ਮੁੱਦੇ ਤੋਂ ਹੋਰ ਤੇ ਹੋਰ ਹੀ ਕੁਝ ਬਣ ਗਿਆ। ਇਸ ਕਰਕੇ ਇੱਕ ਦੀ ਗੱਲ ਦੂਜੇ ਤੱਕ ਕਰਨ ਲੱਗੇ ਸੌ ਵਾਰੀ ਨਹੀਂ, ਹਜ਼ਾਰ ਵਾਰੀ ਸੋਚੋ, ਨਹੀਂ ਤਾਂ ਫਿਰ ਘਰਾਂ ਦੇ ਵਿੱਚ ਐਵੇਂ ਪੰਗੇ ਪਏ ਰਹਿੰਦੇ ਨੇ।
ਕਰਮੇ, ਮੇਰੀ ਵੀ ਕਾਹਦੀ ਗਲਤੀ ਆ? ਮੈਂ ਤਾਂ ਤਾਂ ਗੱਲ ਕਰਤੀ, ਮੇਰੀ ਢਿੱਡੋਂ ਜੰਮੀ ਆ। ਮੈਂ ਤਾਂ ਪੁੱਤ ਇਹਦੇ ਕੋਲ ਢੱਡੀ ਫੋਲਿਆ ਸੀ ਮਾੜਾ ਜਿਹਾ।
ਆ ਤੁਹਾਡਾ ਆਪਦੀ ਮਾਂ ਕੋਲੇ ਤੇ ਤੁਹਾਡਾ ਆਪਦੀ ਧੀ ਕੋਲੇ, ਆ ਢਿੱਡ ਫੁੱਲਣ ਦੇ ਚੱਕਰ 'ਚ ਜਲੂਸ ਤਾਂ ਆਪਣੇ ਘਰ ਦਾ ਨਿਕਲ ਗਿਆ ਨਾ।
ਸਹੀ ਹੋਈ ਆ, ਜਲੂਸ ਤਾਂ ਆਪਣੇ ਘਰ ਦਾ ਨਿਕਲੇ ਹੀ ਗਿਆ। ਪਰ ਇਸ ਗੱਲ ਦੀ ਨਾ ਮੈਨੂੰ ਸੋਝੀ ਵੀ ਆ ਗਈ ਵੀ ਜੇ ਦੋ ਜਾਣਿਆਂ ਦੀ ਲੜਾਈ ਆ ਨਾ, ਤੀਜਾ ਰਲਿਆ ਤੇ ਕੰਮ ਗਲਿਆ। ਜਦੋਂ ਤੀਜੇ ਤੱਕ ਗੱਲ ਜਾਂਦੀ ਹੈ ਨਾ, ਗੱਲ ਦੀ ਅੱਗੇ ਵੱਧਦੀ ਵੱਧਦੀ ਲਾਲੀ ਬਣ ਜਾਂਦੀ ਆ। ਇਸ ਕਰਕੇ ਜੇ ਦੋ ਜਾਣਿਆਂ ਦਾ ਲੜਾਈ ਝਗੜਾ, ਖਾਸ ਕਰਕੇ ਮੀਆਂ ਬੀਵੀ ਦਾ, ਤਾਂ ਉਹਨਾਂ ਨੂੰ ਆਪਸ ਦੇ ਵਿੱਚ ਬੈਠ ਕੇ ਸੁਲ੍ਹਾ ਸਫਾਈ ਪਿਆਰ ਮੁਹੱਬਤ ਦੇ ਨਾਲ ਉਹ ਸੋਲਵ ਕਰ ਲੈਣਾ ਚਾਹੀਦਾ। ਜਦੋਂ ਤੀਜਾ ਆ ਗਿਆ, ਬਸ ਫਿਰ ਬਾਤ ਦਾ ਬਤੰਗੜ ਬਣਨ ਨੂੰ ਕੋਈ ਬਹੁਤਾ ਟਾਈਮ ਨਹੀਂ ਲੱਗਦਾ।
ਆ ਦੇਖ ਲਓ ਤੁਸੀਂ, ਗੱਲ ਕਿੰਨੀ ਕੁ ਸੀ ਤੇ ਵੱਧ ਕੇ ਕਿੱਥੇ ਚਲੀ ਗਈ। ਹੁਣ ਅਸੀਂ ਘਰ ਦੇ ਮੈਂਬਰਾਂ ਨੂੰ ਤਾਂ ਰੋਕ ਲਵਾਂਗੇ, ਪਰ ਜਿਹੜੀ ਗੱਲ ਬਾਹਰ ਪਹੁੰਚ ਚੁੱਕੀ ਆ ਉਹ ਤਾਂ ਅੱਗੇ ਅੱਗੇ ਕਿੱਥੇ ਕਿੱਥੇ ਜਾਣੀ ਆ, ਉਹਨੂੰ ਤਾਂ ਅਸੀਂ ਰੋਕ ਨਹੀਂ ਨਾ ਸਕਦੇ।
ਭਾਈ, ਸਾਡੀ ਤਾਂ ਅਕਲ ਟਿਕਾਣੇ ਆ ਗਈ। ਹੁਣ ਤੁਸੀਂ ਧਿਆਨ ਰੱਖਿਓ, ਘਰ ਦੀ ਜਾਂ ਆਪਦੀ ਕੋਈ ਪਰਸਨਲ ਗੱਲ ਦੂਜੇ ਤੋਂ ਕੋਲ ਕਰਨ ਲਈ ਸੌ ਵਾਰੀ ਸੋਚਿਓ।